ਮੈਂ ਨਾਂ ਨਹੀਂ ਲੈਂਦਾ, ਮੇਰਾ ਇੱਕ ਗੀਤ ਸਰਦੂਲ ਭਾਈ ਨੇ ਗਾਇਆ ਨਵੇਂ ਸਾਲ 'ਤੇ ਸੰਨ ਦੋ ਹਜ਼ਾਰ 'ਚ, ਨਵੇਂ ਸਾਲ 'ਤੇ ਸੀਗਾ, ਅਤੇ ਬਹੁਤ ਵੱਡਾ ਗੀਤਕਾਰ ਇੱਕ ਨਾਰਾਜ਼ ਹੋ ਗਿਆ ਸੀ ਸਰਦੂਲ ਭਾਈ ਤੋਂ।
ਅੱਛਾ।
ਮੈਨੂੰ ਭਾਜੀ ਨੇ ਇਹ ਗੱਲ ਦੱਸੀ ਸੀ ਕਿ ਉਹ ਕਹਿੰਦੇ ਵੀ ਇਹ ਗੀਤ 'ਚ ਲਿਖਿਆ ਤਾਂ ਤੁਸੀਂ ਹੀ ਹੋਣਾ, ਮੇਰਾ ਨਾਮ ਪਾ ਦਿਓ।
ਅੱਛਾ।
ਉਹ ਕਹਿੰਦੇ ਨਹੀਂ, ਇਹ ਗੀਤ ਮੈਂ ਨਹੀਂ ਲਿਖਿਆ, ਇਹ ਬਿੱਟੂ ਦਾ ਗੀਤ ਹੈ ਅਤੇ ਭੁੱਲਰ ਸਾਹਿਬ ਮੇਰੇ ਘਰ ਰਹਿੰਦੇ ਨੇ, ਉਹਨਾਂ ਦੇ ਉਸਤਾਦ, ਇਹ ਨਹੀਂ ਹੋ ਸਕਦਾ, ਹੋਰ ਜੋ ਮਰਜ਼ੀ ਕਰਾ ਲਓ। ਅਤੇ ਉਹ ਗੀਤਕਾਰ ਸਾਹਿਬ ਨਾਰਾਜ਼ ਹੋ ਗਏ ਸੀ ਉਹਨਾਂ ਤੋਂ।
ਅੱਛਾ, ਉਹਨਾਂ ਨਾਰਾਜ਼ ਹੋ ਗਏ ਸੀ।
ਬਿਲਕੁਲ।
ਅੱਛਾ ਅੱਛਾ, ਨਾਰਾਜ਼, ਅੱਛਾ, ਨਾਰਾਜ਼ਗੀ ਝੱਲ ਵੀ ਲੈਂਦੇ ਸੀ?
ਝੱਲਦੇ ਸੀ ਜੀ ਉਹ, ਉਹ ਝਿੜਕਦੇ ਵੀ ਸੀ, ਉਹ ਜੇ ਸਹੀ ਗੱਲ ਸੀ ਉਹਨੂੰ ਝੱਲਦੇ ਵੀ ਸੀ। ਉਹਨਾਂ 'ਚ ਬਹੁਤ ਵੱਡਾ ਬਹੁਤ ਵੱਡੱਪਣ ਸੀ ਉਹਨਾਂ 'ਚ,
ਨਹੀਂ, ਜਿਹੜੇ ਬੰਦਾ ਸੱਚਾ ਹੋਵੇ, ਹਾਂ, ਬੜੱਪਣ ਲਾ ਲਓ, ਜਿਹੜਾ ਬੰਦਾ ਸੱਚਾ ਹੋਵੇ ਉਹ ਫਿਰ ਨਾਰਾਜ਼ਗੀਆਂ ਝੱਲ ਲੈਂਦਾ ਜੇ, ਚੱਲ ਝੱਲ ਲੈਂਦਾ ਨੇ।
ਝੱਲ ਜਾਂਦਾ ਜੀ ਬਿਲਕੁਲ
ਤੇ ਫਿਰ ਜਦੋਂ ਇੰਨੇ ਗੀਤ ਲਿਖੇ ਔਰ ਇੰਨੇ ਸਿੰਗਰਾਂ ਨੇ ਗਾਣੇ ਰਿਕਾਰਡ ਕੀਤੇ, ਫਿਰ ਆਪ ਗਾਇਕ ਬਣਨ ਦਾ ਕਿਵੇਂ ਸਬੱਬ ਬਣਿਆ ਜੀ?
ਜੀ। ਸਬੱਬ ਦੋ ਤਿੰਨ ਗੱਲਾਂ ਨੇ। ਹਰ ਬੰਦਾ ਕਹਿੰਦਾ ਕਿ ਕੋਈ ਕੋਈ ਕਾਰਨ ਦੱਸਦਾ, ਕੋਈ ਕੋਈ ਕਾਰਨ। ਗਾਇਕ ਮੇਰੇ ਅੰਦਰ ਸੀ, ਵੈਸੇ ਤਾਂ ਹਰੇਕ ਗੀਤਕਾਰ ਦੇ ਅੰਦਰ ਹੁੰਦਾ, ਪਰ ਮੈਨੂੰ ਮਾਲਕ ਨੇ ਆਵਾਜ਼ ਵੀ ਬੜੀ ਅੱਛੀ ਬਖਸ਼ੀ ਸੀ।
ਜੀ ਜੀ।
ਮੈਨੂੰ ਬਹੁਤ ਪਹਿਲਾਂ ਤੋਂ ਪੁਸ਼ ਕੀਤਾ ਜਾ ਰਿਹਾ ਸੀ, ਬੜੇ ਗਾਇਕ ਵੀ ਕਹਿੰਦੇ ਸੀ ਕਿ ਤੂੰ ਗਾਉਣ ਲੱਗ ਜਾ।
ਅੱਛਾ।